ਕਿਉਂਕਿ ਬੱਚੇ ਆਪਣੇ ਆਪ ਨੂੰ ਐਕਟਿਵ ਸਮਝਦੇ, ਜ਼ਿਆਦਾ ਸਮਝਦਾਰ ਸਮਝਦੇ ਨੇ ਕਿ ਅਸੀਂ ਜ਼ਿਆਦਾ ਸਮਝਦਾਰ ਆ। ਇਹ ਸਾਡੇ ਨਾਲ ਥੋੜੀ ਜਿਹੀ ਚੀਟਿੰਗ ਕਰਦੀ ਰਹੀ ਹੈ, ਇਹਦਾ ਹੁਣ ਪਤਾ ਲੱਗਾ ਸਾਨੂੰ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤਾਂ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਉਹ ਖਾਸ ਹੋਣ ਵਾਲੀ ਹੈ, ਖਾਸ ਕਰਕੇ ਤੁਹਾਡੇ ਬੱਚਿਆਂ ਵਾਸਤੇ, ਉਹਨਾਂ ਮਾਵਾਂ ਭੈਣਾਂ ਵਾਸਤੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਨੇ, ਜਿਵੇਂ ਕਿ ਗੁੱਡੂ ਵਾਂਗੂ, ਤੇ ਜਿਨ੍ਹਾਂ ਦੇ ਬੱਚੇ ਸਕੂਲ ਜਾਂਦੇ ਨੇ। ਅੱਜ ਤੁਸੀਂ ਦੇਖ ਸਕਦੇ ਹੋ ਕਿ ਗੁੱਡੂ ਮੇਰੇ ਨਾਲ ਬੈਠੀ ਆ, ਇਹਦੇ ਤੇ ਹੀ ਸਾਰੀ ਆਪਾਂ ਵੀਡੀਓ ਬਣਾਵਾਂਗੇ। ਅੱਜ ਵਾਲੀ ਜਿਹੜੀ ਵੀਡੀਓ ਤੁਹਾਨੂੰ ਅਵੇਅਰ ਕਰਨ ਵਾਸਤੇ ਹੀ ਆ, ਕਿਉਂਕਿ ਅਵੇਅਰਨੈਸ ਆਪਣੇ ਬੱਚਿਆਂ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿ ਜਿਵੇਂ ਆਪਾਂ ਬੱਚਿਆਂ ਨੂੰ ਸਕੂਲ ਭੇਜ ਦਿੰਦੇ ਆ, ਆਪਾਂ ਤਾਂ ਵਧੀਆ ਵਧੀਆ ਖਿਲਾ ਰਹੇ ਆ, ਸਾਰਾ ਕੁਝ ਉਹਨਾਂ ਦਾ ਧਿਆਨ ਰੱਖ ਰਹੇ ਆ, ਬੱਚੇ ਬਾਹਰ ਆਪਣਾ ਉਹ ਜੋ ਵੀ ਖਾਣੇ ਚੋਂ ਤੱਤ ਜੋ ਉਹਨਾਂ ਨੂੰ ਮਿਲਣੇ ਚਾਹੀਦੇ ਉਹ ਲੈ ਰਹੇ ਨੇ, ਚਾਹੇ ਉਹ ਸਹੀ ਖਾ ਰਹੇ ਨੇ ਕਿ ਗਲਤ ਖਾ ਰਹੇ ਨੇ, ਉਹਦੇ ਤੇ ਆਪਾਂ ਸਾਰੀ ਵੀਡੀਓ ਬਣਾਵਾਂਗੇ। ਤੇ ਆਓ ਜੀ, ਅੱਗੇ ਆਪਾਂ ਸਾਰੀ ਜਾਣਕਾਰੀ ਵੀਡੀਓ 'ਚ ਲੈਂਦੇ ਆ ਵੀ ਅੱਜ ਕੀ ਕਾਰਨ ਆ ਗੁੱਡੂ ਦਾ ਮੇਰੇ ਨਾਲ ਬੈਠਣਾ ਵੀਡੀਓ ਦੇ ਵਿੱਚ। ਤੁਸੀਂ ਗੁੱਡੂ ਦਾ ਫੇਸ ਵੇਖ ਸਕਦੇ ਹੋ, ਗੁੱਡੂ ਅੱਜ ਦੇ ਦਿਨਾਂ ਦੇ ਵਿੱਚ ਬਿਮਾਰ ਚੱਲਦੀ ਪਈ ਆ। ਹੁਣ ਪਹਿਲਾਂ ਆਪਾਂ ਇੱਥੇ ਸਵਾਲ ਜਿਹੜਾ ਤੁਹਾਡਾ ਕਈ ਭੈਣ ਭਰਾਵਾਂ ਦਾ ਹੋ ਜਾਣਾ, ਉਹਦਾ ਮੈਂ ਪਹਿਲਾਂ ਹੀ ਜਵਾਬ ਤੁਹਾਨੂੰ ਦੇ ਦਾਂ ਕਿ ਤੁਸੀਂ ਕਹੋਗੇ ਵੀ ਤੁਸੀਂ ਤਾਂ ਹਰ ਬਿਮਾਰੀ ਦਾ ਇਲਾਜ ਕਰਦੇ ਸੀ, ਤੁਸੀਂ ਐਂ ਵਧੀਆ ਖਵਾਉਂਦੇ ਸੀ, ਤੁਸੀਂ ਘਰੇ ਬਣਾ ਕੇ ਖਾਂਦੇ ਸੀ, ਉਹ ਸੀ, ਜੇ ਸੀ, ਤੁਹਾਡੇ ਬੱਚੇ ਕਿਉਂ ਬਿਮਾਰ ਹੋ ਗਏ, ਹਨਾ? ਉਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਾਕੀ ਜੇ ਫੇਰ ਵੀ ਕਿਸੇ ਨੇ ਕਮੈਂਟ ਕਰਨਾ ਤੇ ਉਹ ਉਹਦੀ ਆਦਤ ਹੋਊਗੀ, ਉਹ ਤਾਂ ਮੈਂ ਕੁਝ ਨਹੀਂ ਕਰ ਸਕਦੀ, ਇਗਨੋਰ ਹੀ ਕਰ ਸਕਦੀ ਮੈਂ ਉਸ ਚੀਜ਼ ਨੂੰ। ਬਸ ਇਹ ਵੀਡੀਓ ਬਣਾਉਣ ਦਾ ਕਾਰਨ ਜਿਹੜਾ ਮੇਨ ਆ, ਉਹ ਸਿਰਫ ਤੁਹਾਨੂੰ ਅਵੇਅਰ ਕਰਨ ਵਾਸਤੇ ਕਿ ਤੁਹਾਡੇ ਵੀ ਛੋਟੇ ਛੋਟੇ ਬੱਚੇ ਨੇ, ਜੋ ਮੇਰੀ ਬੱਚੀ ਦੇ ਨਾਲ ਹੋਇਆ ਵਾ ਉਹ ਕਿਤੇ ਤੁਹਾਡੇ ਬੱਚਿਆਂ ਦੇ ਨਾਲ ਰੱਬ ਨਾ ਕਰੇ ਕਦੇ ਹੋਵੇ। ਸੋ ਇਸ ਕਰਕੇ ਤੁਸੀਂ ਇਹ ਵੀਡੀਓ ਨੂੰ ਜਿਹੜਾ ਖਾਸ ਧਿਆਨ ਨਾਲ ਸਾਰਾ ਦੇਖਣਾ। ਗੁੱਡੂ ਮੇਰੇ ਨਾਲ ਅੱਜ ਬੈਠੀ ਆ, ਸਕੂਲ ਵੀ ਇਹਦਾ ਮਿਸ ਹੋਇਆ ਪਿਆ ਵਾ, ਕੰਮ ਵੀ ਕੋਈ ਨਹੀਂ ਕਰ ਸਕਦੀ। ਤੇ ਤੁਸੀਂ ਦੇਖ ਸਕਦੇ ਹੋ ਡ੍ਰਿਪ ਵੀ ਵਿਚਾਰੀ ਦੇ ਚੱਲਦੇ ਪਏ ਨੇ। ਤੁਸੀਂ ਰੰਗ ਵੇਖ ਸਕਦੇ ਹੋ, ਐ ਪੀਲਾ ਪਿਆ ਵਾ ਤੇ ਬਹੁਤ ਹੀ ਜ਼ਿਆਦੀ ਗੁੱਡੂ ਨੂੰ ਜਿਹੜੀ ਪ੍ਰੋਬਲਮ ਆ ਗਈ ਸੀਗੀ। ਅਸੀਂ ਜਿਹੜਾ ਘਰੇ ਸਾਫ ਸੁਥਰਾ ਹੀ ਇਹਨੂੰ ਖਾਣ ਨੂੰ ਦਿੰਦੇ ਸੀ ਵਧੀਆ, ਜੋ ਤੁਹਾਨੂੰ ਪਤਾ ਬੱਚੇ ਵੈਸੇ ਨਖਰੇ ਤਾਂ ਕਰਦੇ ਆ, ਪਰ ਕੋਸ਼ਿਸ਼ ਪੂਰੀ ਕਰੀਦੀ ਸੀਗੀ ਕਿ ਜੋ ਅਸੀਂ ਖਾਂਦੇ ਆ, ਜਿਵੇਂ ਅਸੀਂ ਮਿਕਸ ਆਟਾ ਉਹਦੀ ਰੋਟੀ ਬਣਾਉਂਦੇ ਆ, ਉਹੀ ਅਸੀਂ ਖਾਂਦੇ ਸੀਗੇ ਤੇ ਸਾਰਾ ਕੁਝ ਇਦਾਂ ਕਰਦੇ ਸੀਗੇ। ਪਰ ਇਹ ਜਿਹੜੀ ਬੱਚੀ ਹੈ ਸਾਡੀ, ਇਹ ਸਾਡੇ ਨਾਲ ਥੋੜੀ ਜਿਹੀ ਚੀਟਿੰਗ ਕਰਦੀ ਰਹੀ ਹੈ। ਇਹਦਾ ਹੁਣ ਪਤਾ ਲੱਗਾ ਸਾਨੂੰ ਵੀ ਕਿਵੇਂ ਸਾਡੇ ਨਾਲ ਚੀਟਿੰਗ ਕਰਦੀ ਰਹੀ ਆ। ਇਹ 1 ਵੀਕ ਪਹਿਲਾਂ ਜਿਹੜੀ ਇਹ ਬਿਮਾਰ ਹੋਈ ਸੀਗੀ, ਥੋੜਾ ਜਿਹਾ ਬੁਖਾਰ ਹੋਇਆ। ਮੈਂ ਕਿਹਾ ਸ਼ਾਇਦ ਵਾਇਰਲ ਜਿਹੜਾ ਹੁੰਦਾ ਵਾ, ਵੈਸੇ ਬੁਖਾਰ ਹੋਇਆ ਹੋਣਾ। ਅਸੀਂ ਇੰਨਾ ਕੋਈ ਜ਼ਿਆਦਾ ਗੌਰ ਧਿਆਨ ਨਹੀਂ ਦਿੱਤਾ ਤੇ ਨਾ ਹੀ ਐਵੇਂ ਖਾਸ ਅਸੀਂ ਮੈਡੀਸਨ ਲੈ ਕੇ ਆਏ, ਕਿਉਂਕਿ ਮੈਡੀਸਨ ਅਸੀਂ ਲਿਆਉਂਦੇ ਵੀ ਨਹੀਂ ਆ। ਘਰੇਲੂ ਜਿਹੜੇ ਚੀਜ਼ਾਂ ਦੇ ਨਾਲ ਹੀ ਆਪਾਂ ਜਿਹੜਾ ਇਲਾਜ ਕਰਨ ਦੇ ਵਿੱਚ ਪਹਿਲ ਦਿੰਨੇ ਆ। ਸੋ ਇੱਕ ਦਿਨ ਇਹਨੂੰ ਬੁਖਾਰ ਹੋਇਆ, ਅਸੀਂ ਘਰ ਦੇ ਓਟ-ਪੋਟ ਕੀਤੇ, ਬੁਖਾਰ ਇਹਦਾ ਉਤਰ ਗਿਆ ਤੇ ਕੋਈ ਇਹਨੂੰ ਪ੍ਰੋਬਲਮ ਨਹੀਂ ਸੀ। ਉਸ ਤੋਂ ਬਾਅਦ ਹੋਈ ਬਸ ਇੰਨਾ ਵੀ ਵੀਕ ਹੀ ਹੁੰਦੀ ਜਾ ਰਹੀ ਸੀਗੀ, ਵੀਕ, ਕਮਜ਼ੋਰੀ ਹੁੰਦੀ ਜਾ ਰਹੀ ਸੀ, ਖਾਣਾ ਨਹੀਂ ਖਾਂਦੀ ਸੀ ਇਹ ਬਿਲਕੁਲ ਵੀ। ਜਿਹੜੀ ਕਿ ਸਾਰਾ ਦਿਨ ਖਾਣ ਦੇ ਵਿੱਚ ਹੀ ਧਿਆਨ ਦਿੰਦੀ ਸੀਗੀ। ਇਹਨੂੰ ਅਸੀਂ ਬਹੁਤ ਕਹਿੰਦੇ ਸੀ, "ਗੁੱਡੂ, ਤੂੰ ਕੁਛ ਖਾ ਲਾ, ਥੋੜਾ ਜਿਹਾ ਖਾ ਲਾ, ਥੋੜਾ ਜਿਹਾ ਖਾ ਲਾ।" ਇਹ ਜਦ ਕਿ ਇਹਨੂੰ ਪਨੀਰ ਬਹੁਤ ਪਸੰਦ ਆ ਤੇ ਮੈਂ ਇਹਨੂੰ ਪਨੀਰ ਵੀ ਘਰੇ ਬਣਾ ਕੇ ਦਿੱਤਾ, ਕਿਉਂਕਿ ਇਹਨੂੰ ਪਨੀਰ ਬਹੁਤ ਪਸੰਦ ਆ ਕਿ ਗੁੱਡੂ ਤੂੰ ਪਨੀਰ ਖਾ, ਤੂੰ ਵੀਕ ਹੁੰਦੀ ਜਾ ਰਹੀ ਆ। ਤੁਸੀਂ ਆਮ ਹੀ ਮੇਰੀਆਂ ਵੀਡੀਓ 'ਚ ਪਹਿਲਾਂ ਦੇਖਿਆ ਹੋਊਗਾ ਕਿ ਮੇਰੇ ਘਰ ਦਾ ਅੱਧਾ ਕੰਮ ਜਿਹੜਾ ਵਾ ਉਹ ਇਹ ਗੁੜੀਆ ਕਰਦੀ ਆ, ਵੀ ਇੰਨੀ ਇਹਦੇ 'ਚ ਤਾਕਤ ਵੀ ਆ, ਸਮਝਦਾਰੀ ਵੀ ਆ, ਬਹੁਤ ਸਿਆਣੀ ਗੁੜੀਆ ਮੇਰੀ।
ਬਟ ਇੰਨਾ ਵਾ ਵੀ ਜਿਵੇਂ ਕਹਿੰਦੇ ਕੋਈ ਕਰਮਾਂ ਦੀ ਗੱਲ ਲੈ ਲਓ, ਚਾਹੇ ਸਮੇਂ ਘੜੀ ਦੀ ਗੱਲ ਲੈ ਲਓ, ਕਿ ਜਿਹੜੀ ਇਹਦੀ ਮੱਤ ਮਾਰੀ ਗਈ ਕਿ ਸਾਡੇ ਨਾਲ ਇਹਨੇ ਚੀਟਿੰਗ ਕੀਤੀ। ਉਹ ਚੀਟਿੰਗ ਜਿਹੜੀ ਹੈ ਜੀ, ਉਹ ਇਹਨੇ ਕੀਤੀ ਹੈ ਕਿ ਜਿਵੇਂ ਅਸੀਂ ਘਰੋਂ ਮੈਂ ਇਹਨੂੰ ਸਵੇਰੇ ਟਿਫਨ ਬਣਾ ਦਿੰਦੀ ਸੀਗੀ ਤੇ ਫਿਰ ਨਾਲ ਪਾਣੀ ਦੀ ਬੋਤਲ ਭਰ ਦਿੰਦੀ ਸੀ ਘੜੇ ਦੇ ਵਿੱਚੋਂ। ਇਹ ਸਕੂਲ ਜਾਂਦੀ ਸੀਗੀ, ਕਿਸੇ ਵੇਲੇ ਜਿਵੇਂ ਬੱਚੇ ਦੇ ਲਾਲਚ ਆ ਜਾਂਦਾ ਵਾ, ਇਹ ਟਿਫਨ ਵੀ ਜਿਵੇਂ ਸ਼ੇਅਰ ਕਰਦੇ ਅੱਜ ਕੱਲ੍ਹ, ਅਸੀਂ ਵੀ ਕਹਿੰਦੇ ਬੱਚਿਆਂ ਨੂੰ ਵੀ ਚੱਲ ਸ਼ੇਅਰ ਕਰ ਲਓ। ਇਹ ਸ਼ੇਅਰ ਕਰਕੇ ਦੂਸਰੇ ਦਾ ਟਿਫਨ ਆਪ ਖਾ ਲੈਂਦੀ ਸੀਗੀ। ਜਿਹੜੀ ਬੋਤਲ ਸੀ ਪਾਣੀ ਦੀ, ਉਹ ਪਾਣੀ ਰੋੜ੍ਹ ਕੇ ਇੱਥੇ ਵਾਟਰ ਕੂਲਰ ਜਿਵੇਂ ਲੱਗਾ ਹੁੰਦਾ ਸੀ, ਉੱਥੋਂ ਇਹ ਪਾਣੀ ਭਰ ਲੈਂਦੀ ਸੀਗੀ। ਉਦੋਂ ਸਹੀ ਕਹਿ ਰਹੀ ਨਾ ਮੈਂ ਸਾਰਾ ਕੁਝ? ਹੈਂ? ਹੁਣ ਹੱਸ ਕੇ ਦਿਖਾ ਰਹੀ ਆ। ਤੇ ਇੱਕ ਜਿਵੇਂ ਇਹਨੇ ਆ ਕੇ ਦੱਸਣਾ ਕਿ ਮੰਮਾ, ਅੱਜ ਨਾ ਪ੍ਰਿਆ ਰਾਜਮਾ ਲੈ ਕੇ ਆਈ ਸੀਗੀ, ਇੰਨੇ ਸੌਫਟ ਸੀਗੇ, ਅੱਜ ਮੰਮਾ ਸਿਮਰਨ ਨੇ ਆਹ ਕੀਤਾ ਸੀ, ਉਹ ਕੀਤਾ ਸੀ। ਮੈਂ ਕਹਿਣਾ ਚਲੋ ਬੱਚੇ ਸ਼ੇਅਰ ਕਰ ਰਹੇ ਆ, ਪਰ ਇਹ ਚੀਜ਼ ਨੂੰ ਮੈਂ ਦਿਮਾਗ 'ਚ ਮੇਰੇ ਵੀ ਨਹੀਂ ਆਇਆ। ਮੈਂ ਕਹਿੰਦੀ ਤੇ ਹੁੰਦੀ ਸੀਗੀ ਵੀ ਬੱਚੇ, ਆਪਾਂ ਵੀ ਉਹੀ ਚੀਜ਼ ਬਣਾਵਾਂਗੇ, ਤੂੰ ਮੈਨੂੰ ਦੱਸ ਜੋ ਤੂੰ ਖਾਣਾ ਵਾ। ਪਰ ਬੱਚੇ ਨੂੰ ਜਿਵੇਂ ਕਿਸੇ ਦੀ ਥਾਲੀ ਦੇ ਵਿੱਚ ਜਿਵੇਂ ਕਹਿੰਦੇ ਜ਼ਿਆਦਾ ਵਧੀਆ ਲੱਗਦਾ ਵਾ ਵੀ ਉਹਨੇ ਪਤਾ ਨਹੀਂ ਉਹ ਸ਼ਾਇਦ ਟੇਸਟੀ ਜ਼ਿਆਦਾ ਖਾ ਰਿਹਾ। ਪੋਸ਼ਕ ਤੱਤ ਨਹੀਂ ਇਹਨੇ ਵੇਖੇ ਕਿ ਮੇਰੇ ਖਾਣੇ ਦੇ ਵਿੱਚ ਪੋਸ਼ਕ ਤੱਤ ਕਿੰਨੇ ਆ, ਉਹਨਾਂ ਦੇ ਵਿੱਚ ਹੈ ਨਹੀਂ, ਕਿਉਂਕਿ ਕੁੱਕਰ ਦੇ ਨਾਲ ਜਿਵੇਂ ਸਾਰੇ ਬਣਾਉਂਦੇ ਨੇ, ਰਾਜਮਾ ਵਗੈਰਾ ਹੋ ਗਏ, ਦਾਲ ਹੋ ਗਈ, ਕੁੱਕਰ ਦੇ ਵਿੱਚ ਬਣਾਉਂਦੇ ਤੇ ਪੋਸ਼ਕ ਤੱਤ ਸਾਰੇ ਮਰ ਜਾਂਦੇ ਨੇ। ਤੇ ਸਾਡੇ ਜਿਹੜੇ ਉਹ ਤੌੜੀ ਦੇ ਵਿੱਚ ਬਣਦੇ ਸੀ ਰਾਜਮਾ, ਦਾਲ, ਕੁਛ ਵੀ ਅਸੀਂ ਬਣਾਉਂਦੇ ਹੁੰਦੇ ਸੀਗੇ, ਉਹ ਤੌੜੀ ਦੇ ਵਿੱਚ ਹੀ ਬਣਦੇ ਸੀਗੇ। ਹੁਣ ਤੁਸੀਂ ਇਹ ਕਹੋਗੇ ਕਿ ਉਹ ਵੀ ਬੱਚੇ ਤਾਂ ਖਾਂਦੇ ਆ, ਉਹ ਕਿਉਂ ਨਹੀਂ ਬਿਮਾਰ ਹੋਏ? ਕਿਉਂਕਿ ਉਹਨਾਂ ਦਾ ਅੰਦਰਲਾ ਸਿਸਟਮ ਹੀ ਉਦਾਂ ਦਾ ਸ਼ੁਰੂ ਤੋਂ ਹੀ ਬਣਿਆ ਵਾ। ਅਸੀਂ ਹੁਣ ਬੱਚਿਆਂ ਨੂੰ ਕਦੀ ਵੀ ਇਹੋ ਜਿਹੀ ਚੀਜ਼ ਘਰੇ ਤਾਂ ਬਿਲਕੁਲ ਵੀ ਅਸੀਂ ਖਾਣ ਨਹੀਂ ਦਿੰਦੇ। ਬਾਹਰ ਹਾਂ, ਵਿਆਹ ਸ਼ਾਦੀ ਕਿਸੇ ਰਿਸ਼ਤੇਦਾਰ ਦੇ ਗਏ ਤੇ ਫਿਰ ਕਦੇ ਕਦਾਈ ਥੋੜਾ ਬਹੁਤਾ ਅਸੀਂ ਉਹ ਵੀ ਪਰਹੇਜ਼ ਹੀ ਕਰੀਦਾ ਇਹੋ ਜਿਹੀ ਚੀਜ਼ਾਂ ਤੋਂ। ਜ਼ਿਆਦਾਤਰ ਆਪਾਂ ਸੁੱਕੀ ਸਬਜ਼ੀ ਨੂੰ, ਜਿਵੇਂ ਕਿ ਮੰਨ ਲਓ ਕਿਤੇ ਵਿਆਹ ਸ਼ਾਦੀ ਵੀ ਗਏ ਕਿਸੇ ਦੇ ਘਰੇ ਵੀ, ਜਿਹੜੀ ਕੜਾਹੀਆਂ ਦੇ ਵਿੱਚ ਕੋਈ ਚੀਜ਼ ਬਣਦੀ, ਅਸੀਂ ਉਹ ਖਾ ਲੈਂਦੇ ਹਾਂ। ਜਿਹੜੀ ਕੁੱਕਰ ਨਾਲ ਬਣਦੀ, ਉਹ ਚੀਜ਼ ਤਾਂ ਖਾਣ ਦਾ ਕੋਈ ਫਾਇਦਾ ਹੈ ਨਹੀਂ ਗੇ। ਇਸ ਚੀਜ਼ ਤੇ ਮੈਂ ਨਹੀਂ ਕਹਿ ਰਹੀ, ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ ਕਿ ਜਿਹੜੇ ਕੁੱਕਰ ਦੇ ਖਾਣੇ ਦੇ ਕਿੰਨੇ ਤੱਤ ਹੁੰਦੇ ਨੇ ਤੇ ਤੌੜੀ ਦੇ ਵਿੱਚ ਬਣਾ ਕੇ ਖਾਣ ਦੇ ਕਿੰਨੇ ਤੱਤ ਹੁੰਦੇ ਨੇ। ਸੋ ਇਹ ਜਿਹੜੀ ਸਾਡੇ ਨਾਲ ਏਦਾਂ ਕਰਦੀ ਸੀਗੀ ਤੇ ਇਹਦੇ ਨਾਲ ਹੀ ਇਹਨੂੰ ਪ੍ਰੋਬਲਮ ਕੀ ਆ ਗਈ ਜੀ, ਤੇ ਇਹਦੇ ਨਾਲ ਅੰਦਰੋਂ ਹੀ ਅੰਦਰ ਜਿਵੇਂ ਉਹ ਖਾ ਕੇ, ਚਾਹੇ ਗੰਦਾ ਨਹੀਂ ਆਪਾਂ ਕਹਿੰਦੇ, ਪੋਸ਼ਕ ਤੱਤਾਂ ਤੋਂ ਰਹਿਤ ਖਾਣਾ ਖਾ ਖਾ ਕੇ ਇਹਦਾ ਇਮਿਊਨਿਟੀ ਸਿਸਟਮ ਜਿਹੜਾ ਕਮਜ਼ੋਰ ਹੋ ਗਿਆ ਅੰਦਰੋਂ, ਤੇ ਇਹਦੇ ਨਾਲ ਅੰਦਰੋਂ ਵੀਕ ਹੁੰਦੀ ਗਈ। ਘਰੇ ਵੀ ਨਹੀਂ ਕੁਝ ਖਾ ਰਹੀ ਸੀਗੀ ਤੇ ਫਿਰ ਇਹ ਬਿਮਾਰ ਹੁੰਦੀ ਗਈ, ਹੁੰਦੀ ਗਈ, ਅੰਦਰ ਹੀ ਅੰਦਰ ਜ਼ਿਆਦਾ ਬਿਮਾਰ ਹੁੰਦੀ ਗਈ। ਵੈਸੇ ਥੋੜਾ ਠੀਕ ਲੱਗ ਰਹੀ ਸੀ। ਮੈਂ ਇੱਕ ਦਿਨ ਫਿਰ ਇਹ ਮੇਰੇ ਨਾਲ ਲੇਟੀ, ਮੈਂ ਦੇਖਿਆ ਇਹਦੀਆਂ ਅੱਖਾਂ, ਪਹਿਲੇ ਦਿਨ ਤਾਂ ਮੈਂ ਦੇਖਿਆ ਵੀ ਵਾਈਟ ਸੀਗੀਆਂ, ਦੂਜੇ ਦਿਨ ਦੇਖਿਆ ਮੈਂ ਇਹਦੀਆਂ ਅੱਖਾਂ ਜਿਹੜੀਆਂ ਥੋੜੀ ਥੋੜੀ ਯੈਲੋ ਹੋ ਗਈਆਂ। ਫਿਰ ਮੈਂ ਘਰੇ ਗੱਲ ਕੀਤੀ, ਦੇਖਿਆ, ਚੈੱਕ ਕੀਤਾ ਸਾਰਾ। ਹੁਣ ਤੁਸੀਂ ਰੰਗ ਵੀ ਵੇਖ ਸਕਦੇ ਹੋ, ਇਹਦੀਆਂ ਅੱਖਾਂ ਦਾ ਇਹ ਰੰਗ ਪੀਲਾ ਹੋ ਗਿਆ। ਫਿਰ ਅਸੀਂ ਇਹਦਾ ਚੈੱਕਅਪ ਕਰਵਾਉਣ ਗਏ ਵੀ ਅਸੀਂ ਪਹਿਲਾਂ ਦੇਖਦੇ ਹਾਂ, ਚੈੱਕ ਕਰਾ ਕੇ, ਕਿਸੇ ਡਾਕਟਰ ਕੋਲ ਨਹੀਂ ਗਏ ਅਸੀਂ, ਵੀ ਆਪਣੇ ਬਿਹਾਫ ਤੇ ਜਿਹੜੀ ਰਿਪੋਰਟ ਕਰਾ ਕੇ ਦੇਖਦੇ ਹਾਂ। ਤੇ ਤੁਸੀਂ ਰਿਪੋਰਟ ਦੇਖ ਸਕਦੇ ਹੋ, ਇਹਦੀ ਰਿਪੋਰਟ ਦੇਖੋ, ਸਾਰਾ ਹੀ ਸਿਸਟਮ ਇਹਦਾ ਹਿੱਲਿਆ ਹੋਇਆ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਸਾਰੇ, ਲੀਵਰ ਦੀ ਵੀ ਇਨਫੈਕਸ਼ਨ ਦੇਖੋ ਕਿੰਨੀ ਵੱਧ ਚੁੱਕੀ ਸੀਗੀ।
ਇਹ ਵੱਡੇ ਤੋਂ ਵੱਡੇ ਜਿਹੜੇ ਆਦਮੀ ਦੀ ਵੱਧਦੀ, ਉਸ ਤੋਂ ਵੀ ਜ਼ਿਆਦਾ ਵੱਧ ਚੁੱਕੀ ਸੀਗੀ। ਨਹੀਂ, ਜਿਹੜੀ ਇਹਦੀ ਰਿਪੋਰਟ ਇਦਾਂ ਦੀ ਆਈ ਸੀ ਵੀ ਇਹਨੂੰ ਜੌਂਡਿਸ ਹੋ ਗਿਆ ਸੀਗਾ ਬਹੁਤ ਜ਼ਿਆਦਾ। ਲੈਵਲ ਤੁਸੀਂ ਸਾਰੇ ਚੈੱਕ ਕਰ ਚੁੱਕੇ ਆ, ਵੈਸੇ ਮੈਂ ਫਿਰ ਵੀ ਰਿਪੋਰਟ ਵਿੱਚ ਜਿਹੜੀ ਲਾ ਦੂੰਗੀ ਵੀ ਇੰਨਾ ਜ਼ਿਆਦਾ ਇਹਨੂੰ ਪ੍ਰੋਬਲਮ ਹੋ ਗਈ ਸੀਗੀ। ਫਿਰ ਇਹਨੂੰ ਐਡਮਿਟ ਕਰਵਾਉਣਾ ਪਿਆ, ਫਿਰ ਇਹਦੇ ਡ੍ਰਿਪ ਚੱਲੇ, ਟ੍ਰੀਟਮੈਂਟ ਇਹਦਾ ਚੱਲਿਆ। ਤੇ ਹੁਣ ਇਹ ਜਿਹੜੀ ਆ ਕੱਲ੍ਹ ਦੇ ਅਸੀਂ ਘਰੇ ਆਏ ਸੀਗੇ ਤੇ ਉੱਥੇ ਤੁਸੀਂ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਆਪਾਂ ਦਿਖਾ ਦਿੰਨੇ ਆ ਕਿ ਹਰ ਦੂਸਰਾ ਬੰਦਾ ਜਿਹੜਾ ਵਾ ਉਹ ਬੱਚਾ ਲੈ ਕੇ ਉੱਥੇ ਬੈੱਡ ਤੇ ਬੈਠਾ ਵਾ। ਕੀ ਹੈ ਜੀ? ਇਨਫੈਕਸ਼ਨ, ਖਾਣ ਪੀਣ ਦੀ ਇਨਫੈਕਸ਼ਨ, ਪਾਣੀ ਦੀ ਇਨਫੈਕਸ਼ਨ, ਬਸ ਇਹੀ ਚੀਜ਼ ਸਾਰੇ ਚੱਲਦੀ ਪਈ ਸੀ। ਛੋਟੇ ਛੋਟੇ ਤੁਸੀਂ ਬੱਚੇ ਵੀ ਉੱਥੇ ਵੇਖ ਸਕਦੇ ਹੋ। ਇੱਕ ਬੇਬੀ ਆਪਾਂ ਇਹਦੇ ਵਿੱਚ ਤੁਹਾਨੂੰ ਵਿਖਾਉਂਦੇ ਆ ਵੀ ਡਾਕਟਰ ਰੱਬ ਦਾ ਰੂਪ ਵੀ ਹੁੰਦੇ ਨੇ। ਤੁਸੀਂ ਇਹ ਜਿਹੜਾ ਦੇਖ ਰਹੇ ਹੋ, ਬੇਬੀ ਰੋਂਦਾ ਆ ਬਹੁਤ ਜ਼ਿਆਦਾ। ਇਹ ਬੱਚਾ ਉੱਥੇ 2 ਦਿਨਾਂ ਤੋਂ ਸਾਡੇ ਤੋਂ ਪਹਿਲਾਂ ਦਾ ਐਡਮਿਟ ਸੀਗਾ ਤੇ ਅਜੇ ਵੀ ਉੱਥੇ ਐਡਮਿਟ ਆ। ਇਸ ਬੱਚੇ ਦਾ ਜਿਹੜਾ ਵਾ ਪ੍ਰੋਬਲਮ ਇਹ ਸੀਗੀ ਵੀ ਉਹਦਾ ਅੰਦਰਲਾ ਸਿਸਟਮ ਜਿਵੇਂ ਅੰਦਰੋਂ ਬਲੌਕ ਸੀਗਾ ਵੀ ਲੈਟਰਿਨ ਵਾਲਾ ਰਸਤਾ ਨਹੀਂ ਉਹਦਾ ਹੈਗਾ ਸੀਗਾ। ਪਹਿਲਾਂ ਤੇ ਸਾਲ ਭਰ ਵਿਚਾਰੇ ਦੇ ਇੱਥੇ ਛੇਕ ਕੀਤਾ ਉਹਨਾਂ ਨੇ, ਇੱਥੋਂ ਛੇਕ ਉਹਦਾ ਜਿਹੜਾ ਜੋ ਵੀ ਵੇਸਟ ਸੀ ਇੱਥੋਂ ਨਿਕਲਦਾ ਸੀ। ਹੁਣ ਡਾਕਟਰਾਂ ਨੇ ਉਹ ਸਾਰਾ ਉਹਦਾ ਆਪਰੇਟ ਕਰਕੇ ਪਿੱਛੇ ਰਾਹੀਂ ਉਹਦਾ ਵਿਚਾਰੇ ਦਾ ਕੱਢ ਕੇ ਸਾਰਾ ਸਿਸਟਮ ਤੇ ਫੇਰ ਉਹਦਾ ਆਪਰੇਟ ਕੀਤਾ ਸਾਰਾ। ਹੁਣ ਜਿਹੜਾ ਕੁਦਰਤੀ ਤਰੀਕੇ ਨਾਲ ਉਹ ਜਿਹੜਾ ਲੈਟਰਿਨ ਵਗੈਰਾ ਕਰ ਲਊਗਾ। ਵੀ ਇੰਨਾ ਜ਼ਿਆਦਾ ਜ਼ਹਿਮਤ ਦੇ ਨਾਲ ਉਹ ਬੱਚਾ ਨੂੰ ਵੇਖ ਵੇਖ ਕੇ ਵੀ ਬਹੁਤ ਤਰਸ ਆ ਰਿਹਾ ਸੀ। ਹਸਪੀਟਲਾਂ 'ਚ ਵੈਸੇ ਵੀ ਜਾ ਕੇ ਤੁਹਾਨੂੰ ਪਤਾ ਮਨ ਬੜਾ ਹੋਰ ਤਰ੍ਹਾਂ ਹੁੰਦਾ ਵਾ, ਕਿਸੇ ਦਾ ਬੱਚਾ ਰੋ ਰਿਹਾ ਹੋਵੇ ਜਿਵੇਂ ਵੇਖ ਵੇਖ ਕੇ। ਤੇ ਉਹ ਬੱਚਾ ਨਾ ਦਿਨੇ ਸੌਂਦਾ ਸੀ, ਨਾ ਰਾਤ ਨੂੰ ਸੌਂਦਾ ਸੀ, ਰੋਈ ਜਾਂਦਾ ਸੀ। ਬੇਹੋਸ਼ੀ ਦੇ ਨਾਲ ਥੋੜ੍ਹੀ ਜਿਹੀ ਉਹਨੂੰ ਨੀਂਦ ਆਉਂਦੀ ਸੀ। ਉਹ ਕਾਰਨ ਕੀ ਸੀਗਾ ਵੀ ਉਹਨੂੰ 3 ਦਿਨਾਂ ਤੋਂ ਭੁੱਖਾ ਰੱਖਿਆ ਸੀਗਾ, ਸਿਰਫ ਡ੍ਰਿਪ ਤੇ ਸੀਗਾ ਤੇ ਉਹਨੂੰ ਖਾਣਾ ਪੀਣਾ ਕੁਛ ਨਹੀਂ ਦੇਣਾ ਕਿਉਂਕਿ ਟਾਂਕੇ ਵਗੈਰਾ ਉਹਦੇ ਨੀਚੇ ਲੱਗੇ ਹੋਏ ਸੀਗੇ। ਬਾਕੀ ਜਿਹੜੀ ਮੁੱਕਦੀ ਗੱਲ ਤੁਹਾਨੂੰ ਦੱਸਦੇ ਹਾਂ ਕਿ ਜਿਹੜੇ ਜਿੰਨੇ ਵੀ ਬੈੱਡ ਤੁਸੀਂ ਦੇਖ ਸਕਦੇ ਹੋ, ਬੱਚਿਆਂ ਨੂੰ ਇਹੀ ਪ੍ਰੋਬਲਮ ਚੱਲਦੀ ਪਈ ਸੀਗੀ। ਮੇਰਾ ਮੇਨ ਕਾਰਨ ਇਹ ਸੀਗਾ ਕਿ ਤੁਸੀਂ ਵੀ ਇਹ ਧਿਆਨ ਰੱਖੋ ਕਿ ਤੁਹਾਡਾ ਵੀ ਬੱਚਾ ਕਿਤੇ ਇਹ ਚੀਟਿੰਗ ਤੇ ਨਹੀਂ ਤੁਹਾਡੇ ਨਾਲ ਕਰ ਰਿਹਾ, ਜੋ ਮੇਰੀ ਬੇਟੀ ਨੇ ਮੇਰੇ ਨਾਲ ਕੀਤੀ ਆ। ਹੁਣ ਇਹਨੂੰ ਸਮਝ ਲੱਗ ਗਈ, ਹੁਣ ਲੱਗ ਗਈ ਸਭ। ਸ਼ੇਅਰ ਕਰੋ, ਪਰ ਟਿਫਨ ਆਪਣਾ ਖਾਓ। ਕੀ ਕਰੋ?
ਆਪਣਾ ਟਿਫਿਨ ਖਾਓ।
ਉੱਚੀ ਬੋਲੋ।
ਆਪਣਾ ਟਿਫਿਨ ਖਾਓ।
ਹਾਂ, ਆਪਣਾ ਟਿਫਨ ਬੱਚੇ ਆਪਣੇ ਨੂੰ ਕਹੋ ਕਿ ਜੋ ਤੁਹਾਡੀਆਂ ਮਾਵਾਂ ਤੁਹਾਨੂੰ ਬਣਾ ਕੇ ਦਿੰਦੀਆਂ, ਪਲੀਜ਼ ਉਹੀ ਖਾਣ, ਕਿਉਂਕਿ ਆਪਾਂ ਨੂੰ ਪਤਾ ਵਾ ਵੀ ਅਸੀਂ ਟਿਫਨ ਦੇ ਵਿੱਚ ਬੱਚੇ ਨੂੰ ਕੀ ਪਾ ਦਿੱਤਾ। ਜੋ ਤੁਸੀਂ ਫਰੂਟ ਕੱਟ ਕੇ ਪਾ ਰਹੇ ਹੋ, ਜੋ ਵੀ ਤੁਸੀਂ ਉਹਨੂੰ ਨਾਸ਼ਤੇ ਦੇ ਵਿੱਚ ਦੇ ਰਹੇ ਹੋ, ਚਾਹੇ ਉਹਨੂੰ ਜਿਹੜਾ ਸਕੂਲ ਦੇ ਟਿਫਨ ਦੇ ਵਿੱਚ ਦੇ ਰਹੇ ਹੋ, ਤੁਹਾਨੂੰ ਪਤਾ ਤੁਸੀਂ ਕੀ ਦੇ ਰਹੇ ਹੋ। ਤੇ ਖਾਸ ਕਰਕੇ ਜਿਵੇਂ ਗਰਮੀਆਂ ਬਹੁਤ ਚੱਲਦੀਆਂ ਪਈਆਂ ਵਾ, ਤੇ ਤੁਸੀਂ ਜਿਹੜਾ ਗਲੂਕੋਨ ਡੀ ਹੁੰਦਾ ਨਾ, ਖੰਡ ਹੁੰਦੀ ਆ ਅੰਗੂਰਾਂ ਦੀ, ਜਿਹਨੂੰ ਪੰਜਾਬੀ ਚ ਆਪਾਂ ਬੋਲਦੇ ਆ, ਉਹ ਇੱਕ ਬੋਤਲ ਦੇ ਵਿੱਚ ਜ਼ਰੂਰ ਘੋਲ ਕੇ ਨਾਲ ਬੱਚਿਆਂ ਨੂੰ ਦਿਆ ਕਰੋ, ਕਿਉਂਕਿ ਗਰਮੀ ਬਹੁਤ ਹੀ ਬੇਹੱਦ ਪੈ ਰਹੀ ਆ, ਬਿਨ ਮੌਸਮੀ ਜਿਹਨੂੰ ਕਹਿ ਸਕਦੇ ਆਪਾਂ ਗਰਮੀ, ਉਹ ਪੈ ਰਹੀ ਹੈ, ਜਿਹਦੇ ਨਾਲ ਬੱਚਿਆਂ ਦਾ ਇਮਿਊਨਿਟੀ ਸਿਸਟਮ ਜਿਹੜਾ ਵਾ ਉਹ ਕਮਜ਼ੋਰ ਹੋ ਰਿਹਾ। ਕਿ ਬੱਚਿਆਂ ਨੂੰ ਇਸ ਚੀਜ਼ ਦੀ ਸਮਝ ਨਹੀਂ ਹੋ ਰਹੀ। ਬੱਚੇ ਜਿਵੇਂ 5 ਰੁਪਏ ਘਰੋਂ ਲੈ ਗਏ, 10 ਰੁਪਏ ਲੈ ਗਏ, ਤੇ ਜੇ ਉਹਨਾਂ ਨੇ ਤੁਹਾਡੇ ਕੋਲ ਕੁਛ ਇਹੋ ਜਿਹੀ ਚੀਜ਼ ਖਾਣੀ ਵੀ ਹੈ ਨਾ, ਤੇ ਉਹਨਾਂ ਨੂੰ ਤੁਸੀਂ ਜਿਵੇਂ 10-20 ਰੁਪਏ ਜ਼ਰੂਰ ਦਿਆ ਕਰੋ ਕਿ ਜੇ ਚੀਜ਼ ਖਾਣੀ ਹੈ ਬੱਚੇ ਵਧੀਆ ਖਾ, ਕਿਉਂਕਿ ਜਿਹੜਾ ਆਪਾਂ 5-5 ਵਾਲੇ ਪੈਕਟ ਲੈਂਦੇ ਆ ਨਾ ਕੁਰਕਰਿਆਂ ਵਾਲੇ, ਉਹ ਤਾਂ ਜ਼ਹਿਰ ਨੇ ਬੱਚਿਆਂ ਵਾਸਤੇ, ਕਿਉਂਕਿ ਨੌਨ ਬ੍ਰਾਂਡ ਹੁੰਦੇ ਨੇ, ਉਹਨਾਂ ਦੇ ਉੱਤੇ ਕੋਈ ਬ੍ਰਾਂਡ ਨਹੀਂ ਹੁੰਦਾ, ਕੋਈ ਕੰਪਨੀ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦੇ। ਆਮ ਹੀ ਘਰਾਂ ਦੇ ਵਿੱਚ ਜਿਵੇਂ ਕੋਈ ਲੋਕ ਤਿਆਰ ਕਰੀ ਜਾਂਦੇ ਗੰਦੇ ਮੰਦੇ ਤਰੀਕੇ ਨਾਲ। ਤੁਸੀਂ ਪਿੱਛੇ YouTube ਤੇ ਵੀਡੀਓ ਵੇਖੀ ਹੋਣੀ ਵਾਇਰਲ ਹੋਈ ਵੀ ਜਿਹੜੀ ਉਹ ਚੰਡੀਗੜ੍ਹ ਮੋਮੋਸ ਵਾਲੀ ਸੀਗੀ, ਕਿਉਂਕਿ ਇਹ ਗੰਦੇ ਤਰੀਕੇ ਨਾਲ ਸਾਰਾ ਤਿਆਰ ਕਰ ਰਹੇ ਨੇ ਤੇ ਸਾਡੇ ਬੱਚੇ ਬਿਮਾਰ ਹੋਣੇ। ਅਸੀਂ ਕਿਸੇ ਨੂੰ ਸੁਧਾਰ ਨਹੀਂ ਕਰ ਸਕਦੇ, ਦੁਨੀਆ ਦਾ ਸੁਧਾਰ ਨਹੀਂ ਕਰ ਸਕਦੇ। ਅਸੀਂ ਸਕੂਲ ਵਾਲਿਆਂ ਨੂੰ ਵੀ ਨਹੀਂ ਅਸੀਂ ਜਾ ਕੇ ਕਹਿ ਸਕਦੇ ਵੀ ਜਿਵੇਂ ਡਾਕਟਰ ਕਹਿ ਰਹੇ ਨੇ ਕਿ ਗੰਦੇ ਪਾਣੀ ਪੀਣ ਦੇ ਕਾਰਨ ਤੁਹਾਡੀ ਬੱਚੀ ਬਿਮਾਰ ਹੋਈ ਹੈ, ਅਸੀਂ ਕੀ ਜਾ ਕੇ ਉਹਨਾਂ ਨੂੰ ਕਵਾਂਗੇ, ਕਿਉਂਕਿ ਸਕੂਲ ਵਾਲਿਆਂ ਨੇ ਆਪਣੇ ਉੱਤੇ ਤਾਂ ਐਕਸ਼ਨ ਲੈਣਾ ਹੀ ਨਹੀਂ। ਬਟ ਤੁਸੀਂ ਇੰਨਾ ਵਾ ਵੀ ਆਪਦਾ ਖਾਸ ਧਿਆਨ ਰੱਖਿਓ, ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖੋ, ਬੱਚਿਆਂ ਨੂੰ ਸਮਝਾ ਕੇ ਰੱਖੋ ਕਿ ਬੇਟਾ, ਜੋ ਘਰ ਦੇ ਵਿੱਚੋਂ ਤੁਸੀਂ ਲੈ ਕੇ, ਇੱਕ ਦੀ ਜਗ੍ਹਾ ਦੋ ਬੋਤਲਾਂ ਤੁਸੀਂ ਪਾਣੀ ਦੀਆਂ ਪਾ ਦਿਓ ਉਹਨੂੰ, ਉਹੀ ਪਾਣੀ ਪੀਣਾ ਵਾ, ਉਹੀ ਟਿਫਨ ਖਾਣਾ ਜੋ ਅਸੀਂ ਦਿੱਤਾ। ਨਾ ਤਾਂ ਮਾਰਕੀਟ 'ਚ ਅੱਜ ਕੱਲ੍ਹ ਬੱਚੇ ਖਾਣ। ਜਿਹੜੇ ਬੱਚੇ ਵੀ ਇਹ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਵੀ ਆਪਾਂ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਤੁਸੀਂ ਬੱਚਿਓ ਆਪਣੀ ਸਿਹਤ ਦਾ ਖੁਦ ਧਿਆਨ ਰੱਖੋ। ਸਾਡੀ ਗੁੱਡੂ ਨੂੰ ਹੁਣ ਪਤਾ ਚੱਲ ਚੁੱਕਾ ਹੈ ਕਿ ਕੀ ਇਹ ਪ੍ਰੋਬਲਮ ਆਉਂਦੀ ਆ ਤੇ ਚਾਹੇ ਕਿੰਨਾ ਮਹਿੰਗਾ ਇਹਨੇ ਸਿੱਖਿਆ ਵਾ ਇਹ। ਇਹੋ ਜਿਹੀ ਨੌਬਤ ਜਿਹੜੀ ਕਿਸੇ ਨੂੰ ਨਾ ਆਵੇ। ਇਹ ਤਾਂ ਇੰਜੈਕਸ਼ਨ ਲਵਾਉਣ ਤੋਂ ਵੀ ਡਰਦੀ ਹੁੰਦੀ ਸੀ ਕਿ ਜਿੱਥੇ ਹੁਣ ਇਹਦੇ 5 ਦਿਨ ਹੋ ਗਏ ਲਗਾਤਾਰ ਡ੍ਰਿਪ ਚੱਲਦੇ ਪਏ ਨੇ, ਅੱਜ ਲਾਸਟ ਆ ਜਿਹੜੇ ਇਹਦੇ ਡ੍ਰਿਪ ਹੋਣੇ ਨੇ। ਉਸ ਤੋਂ ਬਾਅਦ ਇਹ ਜਿਹੜਾ ਇਹਦਾ ਆਹ ਜਿਹੜਾ ਹੱਥ ਸੁੱਜਿਆ ਪਿਆ ਤੁਸੀਂ ਵੇਖ ਸਕਦੇ ਹੋ, ਕਿਉਂਕਿ ਸੂਈ ਇਹਦੇ ਵਿੱਚ ਲਾਈ ਹੋਈ ਆ। ਜਿੱਦਣ ਡ੍ਰਿਪ ਲੱਗਣਾ ਸੀ, ਮੈਨੂੰ ਪਤਾ ਇੰਨਾ ਜ਼ਿਆਦਾ ਰੋਈ, ਇੰਨਾ ਜ਼ਿਆਦਾ ਰੋਈ, "ਮੰਮਾ ਕੀ ਹੋਊਗਾ, ਮੰਮਾ ਕੀ ਹੋਊਗਾ?" ਤੇ ਉਦੋਂ ਪ੍ਰੋਬਲਮ ਬੜੀ ਆਉਂਦੀ ਹੈ, ਮਾਂ ਵੇਖ ਬਰਦਾਸ਼ਤ ਨਹੀਂ ਕਰ ਸਕਦੀ ਕਿ ਬੱਚਾ ਉਹਦਾ ਰੋ ਰਿਹਾ ਵਾ, ਤੇ ਉਦੋਂ ਕੁਝ ਨਹੀਂ ਕਰ ਸਕਦੇ ਕਿਉਂਕਿ ਬੱਚੇ ਦੀ ਵੀ ਗਲਤੀ ਆ ਕੁਛ। ਇਸ ਚੀਜ਼ ਦੀ ਇਹਨੂੰ ਜਿਹੜੀ ਸਜ਼ਾ ਮਿਲਣੀ ਵੀ ਚਾਹੀਦੀ ਸੀਗੀ। ਮੈਨੂੰ ਲੱਗਦਾ ਕਿ ਸਜ਼ਾ ਨਾ ਮਿਲਦੀ ਤੇ ਸ਼ਾਇਦ ਇਹ ਸਾਡੀ ਗੁੱਡੂ ਨਾ ਸਿੱਖਦੀ, ਕਿਉਂਕਿ ਬੱਚੇ ਆਪਣੇ ਆਪ ਨੂੰ ਐਕਟਿਵ ਸਮਝਦੇ, ਜ਼ਿਆਦਾ ਸਮਝਦਾਰ ਸਮਝਦੇ ਨੇ ਕਿ ਅਸੀਂ ਜ਼ਿਆਦਾ ਸਮਝਦਾਰ ਆ, ਜਿਹਦੇ ਕਰਕੇ ਬੱਚੇ ਜਿਹੜੀਆਂ ਗਲਤੀਆਂ ਕਰ ਲੈਂਦੇ ਨੇ। ਸੋ ਬੱਚੇ, ਗੁੱਡੂ, ਦੁਬਾਰਾ ਤਾਂ ਨਹੀਂ ਕਦੀ ਕਰੋਗੇ ਗਲਤ? ਦੱਸੋ, ਬੋਲ ਕੇ ਦੱਸੋ, ਸਾਰਿਆਂ ਨੂੰ ਸਾਹਮਣੇ ਦੱਸੋ, ਆਪਣੇ ਭੈਣ ਭਰਾਵਾਂ ਨੂੰ, ਜਿੰਨੇ ਵੀ ਸਾਰੇ, ਕਿ ਤੁਸੀਂ ਕਿਸੇ ਨੇ ਵੀ ਬਾਹਰੋਂ ਕੁਝ ਨਹੀਂ ਖਾਣਾ। ਬੋਲੋ।
ਤੁਸੀਂ ਸਾਰੇ ਕੋਈ ਵੀ ਬਾਹਰੋਂ ਨਾ ਖਾਇਆ ਕਰੋ। ਮੈਂ ਆਪਣੀ ਹਾਲਤ ਦੇਖ ਲਈ ਹੈ ਕਿੱਦਾਂ ਦੀ ਮੇਰੀ।
ਹਾਂ, ਦੇਖੋ, ਇਹ ਇਹਦੀ ਹਾਲਤ ਦੀ ਜ਼ਿੰਮੇਵਾਰੀ ਖੁਦ ਆ, ਕਿਉਂਕਿ ਮੈਂ YouTube ਤੇ ਦੱਸਦੀ ਆ ਕਿ ਤੁਸੀਂ ਆਹ ਖਾਓ, ਬੱਚਿਆਂ ਨੂੰ ਆਹ ਖਵਾਓ, ਆਹ ਖਵਾਓ, ਕਿ ਏਦਾਂ ਬੱਚੇ ਠੀਕ ਹੋਣ, ਤੇ ਮੇਰੀ ਹੀ ਬੇਟੀ ਦੇਖੋ ਏਦਾਂ ਕਰ ਰਹੀ ਸੀਗੀ। ਇਹ ਵੀਡੀਓ ਬਣਾਉਣ ਦਾ ਐ ਨਹੀਂ ਵੀ ਲੋਕ ਮੈਨੂੰ ਵੀ ਕਹਿਣਗੇ, "ਲਓ ਜੀ, ਤੁਸੀਂ ਆਪਣੇ ਬੱਚੇ ਦਾ ਧਿਆਨ ਨਹੀਂ ਰੱਖ ਸਕੇ," ਕਿਉਂਕਿ ਨਹੀਂ ਪਤਾ ਲੱਗਦਾ ਕੰਮ ਦੇ ਵਿੱਚ। ਸਾਨੂੰ ਇਹ ਸੀਗਾ ਵੀ ਅਸੀਂ ਆਪਣੀ ਬੱਚੀ ਨੂੰ ਬੈਸਟ ਦੇ ਰਹੇ ਹਾਂ, ਪਰ ਸਾਡੀ ਬੱਚੀ ਜਦੋਂ ਟਿਫਨ ਖਾ ਹੀ ਨਹੀਂ ਰਹੀ, ਉੱਥੇ ਜਾ ਕੇ ਉਹ ਗਾਂਹ ਚੇਂਜ ਕਰ ਰਹੀ ਆ, ਚਾਹੇ ਉਹ ਪਾਣੀ ਨਹੀਂ ਪੀ ਰਹੀ, ਤੇ ਫਿਰ ਉਹਦੇ ਵਿੱਚ ਸਾਡੀ ਗਲਤੀ ਨਹੀਂ ਹੈਗੀ, ਤੁਹਾਡੀ ਬੱਚੀ ਦੀ ਗਲਤੀ ਆ, ਜਿਹਦਾ ਇਹਨੂੰ ਹਰਜਾਨਾ ਮਿਲ ਗਿਆ, ਇਹਦੀ ਸਜ਼ਾ ਵੀ ਇਹਨੂੰ ਮਿਲ ਗਈ ਆ। ਸੋ ਇਸੇ ਤਰ੍ਹਾਂ ਜੇ ਤੁਹਾਡੇ ਬੱਚੇ ਨਹੀਂ ਤੁਹਾਡਾ ਕਹਿਣਾ ਮੰਨਦੇ ਨਾ, ਤੁਸੀਂ ਇਹ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਕਿ ਬਹੁਤ ਮਹਿੰਗਾ ਸਿੱਖਣਾ ਪੈਂਦਾ ਜੇ, ਬਹੁਤ ਹੀ ਔਖਾ, ਟਫ ਹੁੰਦਾ ਹੈ ਜਿਹੜਾ ਟ੍ਰੀਟਮੈਂਟ। ਕੋਈ ਵੀ ਕਿਸੇ ਦੇ ਵੀ ਬੱਚੇ ਨੂੰ ਚਾਹੇ ਬੁਖਾਰ ਵੀ ਨਾ ਆਵੇ, ਮੈਂ ਤਾਂ ਇਹ ਕਹਿੰਦੀ ਹਾਂ ਵੀ ਇੰਨਾ ਜ਼ਿਆਦਾ ਔਖਾ ਹੋ ਜਾਂਦਾ ਮਾਂ ਪਿਓ ਵਾਸਤੇ। ਸੋ ਬਸ ਇਹੀ ਛੋਟੀ ਜਿਹੀ ਵੀਡੀਓ ਬਣਾਉਣੀ ਸੀ, ਤੁਹਾਡੀ ਅਵੇਅਰਨੈਸ ਵਾਸਤੇ ਵੀਡੀਓ ਬਣਾਈ ਸੀ ਕਿ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣਾ ਵੀ ਖਿਆਲ ਰੱਖੋ। ਐ ਨਹੀਂ ਕਿ ਬੱਚਿਆਂ ਦੇ ਚੱਕਰ ਦੇ ਵਿੱਚ ਤੁਸੀਂ ਆਪਦਾ ਖਿਆਲ ਨਾ ਰੱਖੋ। ਬਾਰ-ਬਾਰ ਪਾਣੀ ਪੀਂਦੇ ਰਹੋ, ਬੱਚਿਆਂ ਨੂੰ ਵੀ ਕਹੋ ਪਾਣੀ ਪੀਓ, ਨਿੰਬੂ ਪਾਣੀ ਪੀਓ। ਇਹੀ ਜਿਹੜੀਆਂ ਚੀਜ਼ਾਂ ਵਾ ਉਹ ਤੁਹਾਨੂੰ ਇਸ ਗਰਮੀ ਤੋਂ ਬਚਾ ਸਕਦੀਆਂ। ਦੁਬਾਰਾ ਆਪਾਂ ਫੇਰ ਤੁਹਾਨੂੰ ਕਹਿੰਦੇ ਆ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਸ਼ੇਅਰ ਕਰੋ ਤਾਂ ਕਿ ਜਿਹੜੇ ਛੋਟੇ-ਛੋਟੇ ਬੱਚੇ ਬਿਮਾਰ ਹੋ ਰਹੇ ਨੇ, ਉਹਨਾਂ ਦੇ ਮਾਂ-ਪਿਓ ਨੂੰ ਤੇ ਉਹਨਾਂ ਬੱਚਿਆਂ ਨੂੰ ਸਮਝ ਲੱਗੇ ਕਿ ਵੀਡੀਓ ਦੇਖ ਕੇ ਕਿ ਸਾਨੂੰ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਜੋ ਗੁੱਡੂ ਨੇ ਕੀਤੀਆਂ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।